ਸਰਬਜੀਤ ਸੰਗਰੂਰਵੀ ਦੀ ਕਵਿਤਾ। ਪਹਿਲਾਂ ਜਿਹਾ ਰਿਹਾ ਨਾ, ਪਹਿਲਾਂ ਜਿਹਾ ਰਿਹਾ ਨਾ, ਬਸੰਤ ਦਾ ਚਾਅ ਦੋਸਤੋ, ਬਸੰਤ ਦਾ ਚਾਅ ਦੋਸਤੋ, ਪਹਿਲਾਂ ਜਿਹਾ ਰਿਹਾ ਨਾ, ਬਸੰਤ ਦਾ ਚਾਅ ਦੋਸਤੋ। ਪਹਿਲਾਂ ਜਿਹਾ ਸੰਗਰੂਰਵੀ ਦਾ, ਪਹਿਲਾਂ ਜਿਹਾ ਸੰਗਰੂਰਵੀ ਦਾ, ਲੱਗਦਾ ਨਾ ਦਾਅ ਦੋਸਤੋ, ਲੱਗਦਾ ਨਾ ਦਾਅ ਦੋਸਤੋ। ਪਹਿਲਾਂ ਜਿਹਾ ਸੰਗਰੂਰਵੀ ਦਾ, ਲੱਗਦਾ ਨਾ ਦਾਅ ਦੋਸਤੋ। ਤਿਉਹਾਰ ਬਸੰਤ ਦਾ ਸਦਾ ਹੀ ਜਿੰਦਾਬਾਦ, ਪਲਾਸਟਿਕ ਡੋਰ ਨੂੰ ਕਹੋ ਸਾਰੇ ਹੀ ਮੁਰਦਾਬਾਦ। ਚਾਈਨਾ ਡੋਰ ਨੂੰ ਕਹੋ ਸਾਰੇ ਹੀ ਮੁਰਦਾਬਾਦ। ਦਿਲ ਵਿੱਚ ਚਾਅ ਬੜਾ ਰੁੱਤ ਬਸੰਤ ਦਾ, ਰੁੱਤ ਬਸੰਤ ਦਾ। ਦਿਲ ਵਿੱਚ ਚਾਅ ਬੜਾ ਰੁੱਤ ਬਸੰਤ ਦਾ, ਰੁੱਤ ਬਸੰਤ ਦਾ। ਮੰਨਿਆ ਨਾ ਕਹਿਣਾ ਕਿਸੇ, ਮੰਨਿਆ ਨਾ ਕਹਿਣਾ ਕਿਸੇ ਸਰਬਜੀਤ ਸੰਤ ਦਾ, ਸਰਬਜੀਤ ਸੰਤ ਦਾ। ਪਤੰਗ ਚੜ੍ਹਾਓ ਬੇਸ਼ੱਕ ਲੱਖ ਕਰੋੜ, ਪਤੰਗ ਚੜ੍ਹਾਓ ਬੇਸ਼ੱਕ ਲੱਖ ਕਰੋੜ, ਵਰਤ ਚਾਈਨਾ ਡੋਰ ਨਾ ਕਰੋ ਚੋੜ, ਵਰਤ ਚਾਈਨਾ ਡੋਰ ਨਾ ਕਰੋ ਚੋੜ। ਨਾ ਮੰਨੀ ਗੱਲ ਤੁਸੀਂ ਚਾਈਨਾ ਡੋਰ ਲਿਆ, ਨਾ ਮੰਨੀ ਗੱਲ ਤੁਸੀਂ ਚਾਈਨਾ ਡੋਰ ਲਿਆ। ਘਰ ਤਰਨ ਵਾਲਿਓ, ਘਰ ਤਰਨ ਵਾਲਿਓ, ਜਦ ਤੱਕ ਨਾ ਬੀਤੇ ਨਾਲ ਖੁਦ ਦੇ ਤੁਹਾਡੇ, ਨਾਲ ਖੁਦ ਦੇ ਤੁਹਾਡੇ। ਜਦ ਤੱਕ ਨਾ ਬੀਤੇ ਨਾਲ ਖੁਦ ਦੇ ਤੁਹਾਡੇ, ਨਾਲ ਖੁਦ ਦੇ ਤੁਹਾਡੇ। ਤੁਸੀਂ ਨਾ ਡਰਨ ਵਾਲੇ ਹੋ, ਤੁਸੀਂ ਨਾ ਡਰਨ ਵਾਲੇ ਹੋ। ਦੀਵਾਲੀ ਨੂੰ ਪਟਾਕੇ, ਬਸੰਤ ਵੇਲੇ ਚਾਈਨਾ ਡੋਰ, ਬਸੰਤ ਵੇਲੇ ਚਾਈਨਾ ਡੋਰ। ਦੀਵਾਲੀ ਨੂੰ ਪਟਾਕੇ, ਬਸੰਤ ਵੇਲੇ ਚਾਈਨਾ ਡੋਰ। ਇਹਨਾਂ ਵਰਗੇ ਨੇ ਖਤਰਨਾਕ ਕਈ ਹੋਰ, ਇਹਨਾਂ ਵਰਗੇ ਨੇ ਖਤਰਨਾਕ ਕਈ ਹੋਰ। ਪਤੰਗ ਫੁੱਲ ਜੇ, ਚਾਈਨਾ ਡੋਰ ਮਾਰੂ ਕੰਡਾ ਏ, ਚਾਈਨਾ ਡੋਰ ਮਾਰੂ ਕੰਡਾ ਏ। ਪਤੰਗ ਫੁੱਲ ਜੇ, ਚਾਈਨਾ ਡੋਰ ਮਾਰੂ ਕੰਡਾ ਏ, ਚਾਈਨਾ ਡੋਰ ਮਾਰੂ ਕੰਡਾ ਏ। ਵਪਾਰੀ ਖਰੀਦਦਾਰ ਜਮਦੂਤ ਲੱਗਦੇ, ਜਮਦੂਤ ਲੱਗਦੇ। ਵਪਾਰੀ ਖਰੀਦਦਾਰ ਜਮਦੂਤ ਲੱਗਦੇ, ਜਮਦੂਤ ਲੱਗਦੇ। ਹੱਥ ਇਹਨਾਂ ਮੌਤ ਵਾਲਾ, ਹੱਥ ਇਹਨਾਂ ਮੌਤ ਵਾਲਾ ਡੰਡਾ ਏ, ਹੱਥ ਇਹਨਾਂ ਮੌਤ ਵਾਲਾ ਡੰਡਾ ਏ। ਘਰੋਂ ਨਿਕਲਣ ਨੂੰ ਜੀ ਨਾ ਕਰਦਾ, ਹੋਲੀ ਜਾਂ ਬਸੰਤ ਨੂੰ। ਘਰੋਂ ਨਿਕਲਣ ਨੂੰ ਜੀ ਨਾ ਕਰਦਾ, ਹੋਲੀ ਜਾਂ ਬਸੰਤ ਨੂੰ। ਕੈਮੀਕਲ ਕਲਰ ਚਾਈਨਾ ਡੋਰ ਦਾ, ਕੈਮੀਕਲ ਕਲਰ ਚਾਈਨਾ ਡੋਰ ਦਾ। ਸੁਣ ਸੰਗਰੂਰਵੀ, ਸੁਣ ਸੰਗਰੂਰਵੀ, ਕੈਮੀਕਲ ਕਲਰ ਚਾਈਨਾ ਡੋਰ ਦਾ। ਸੁਣ ਸੰਗਰੂਰਵੀ, ਰਹੇ ਡਰ ਬੰਤ ਨੂੰ, ਰਹੇ ਡਰ ਬੰਤ ਨੂੰ, ਰਹੇ ਡਰ ਬੰਤ ਨੂੰ।